AIR ਇੰਡੀਆ ਨੂੰ ਲੈ ਕੇ ਇਸ ਵੇਲੇ ਦੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। AIR ਇੰਡੀਆ ਦੀ Flight ਦੇ ਖਾਣੇ ਵਿੱਚੋਂ ਬਲੇਡ ਨਿਕਲਿਆ। ਜਦੋਂ ਇੱਕ ਪੈਸੇਂਜਰ ਨੂੰ ਖਾਣਾ ਸਰਵ ਕੀਤਾ ਗਿਆ ਤਾਂ ਉਸ ਦੇ ਵਿੱਚੋਂ ਮੈਟਲ ਦਾ ਇਹ ਬਲੇਡ ਨਿਕਲਿਆ ਤੇ ਮੌਕੇ ਦੇ ਉੱਪਰ ਫਲਾਈਟ ਵਿੱਚ ਕਾਫੀ ਜ਼ਿਆਦਾ ਰੌਲਾ ਪੈ ਗਿਆ। ਸੋਸ਼ਲ ਮੀਡੀਆ ਤੇ ਇਸ ਦੀਆਂ ਤਸਵੀਰਾਂ ਅੱਗ ਵਾਂਗੂ ਵਾਇਰਲ ਹੁੰਦੀਆਂ ਹੋਈਆਂ ਦੇਖੀਆਂ ਜਾ ਸਕਦੀਆਂ ਸੀ। ਤੇ ਦੱਸ ਦਈਏ ਕਿ ਮਾਮਲਾ ਬੀਤੀ ਦਸ ਜੂਨ ਦਾ। AIR ਇੰਡੀਆ ਨੇ ਵੀ ਆਪਣੀ ਗਲਤੀ ਮੰਨੀ। ਇਸ ਦੇ ਨਾਲ ਹੀ ਪੈਸੇਂਜਰ ਨੂੰ ਬਿਜ਼ਨਸ ਕਲਾਸ ਦੀ ਟਿਕਟ ਜਿਹੜੀ ਹੈ ਆਫਰ ਕੀਤੀ ਗਈ। ਬੈਂਗਲੌਰ ਤੋਂ ਸੈਨ ਫਰਾਂਸਿਸਕੋ ਦੇ ਲਈ ਇਹ ਫਲਾਈਟ ਜਾਣੀ ਸੀ। ਜਿਸ ਵੇਲੇ ਇਹ ਪੂਰਾ ਮਾਮਲਾ ਜਿਹੜਾ ਹੈ ਫਲਾਈਟ ਦੇ ਅੰਦਰ ਹੁੰਦਾ ਹੋਇਆ ਦੇਖਿਆ ਗਿਆ, AIR ਇੰਡੀਆ ਦੇ ਅਧਿਕਾਰੀਆਂ ਨੇ ਪੈਸੇਂਜਰ ਦੇ ਨਾਲ ਗੱਲਬਾਤ ਕੀਤੀ, ਜਿਸ ਵੇਲੇ ਪੂਰਾ ਪੰਗਾ ਜਿਹੜਾ ਫਲਾਈਟ ਦੇ ਵਿੱਚ ਪਿਆ ਹੋਇਆ ਸੀ। ਹਾਲਾਂਕਿ ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਪਹਿਲਾਂ ਵੀ AIR ਇੰਡੀਆ ਨੂੰ ਲੈ ਕੇ ਕਾਫੀ ਜ਼ਿਆਦਾ ਮਾਮਲੇ ਜਿਹੜੇ ਨੇ ਸਾਹਮਣੇ ਆਏ ਨੇ। ਉਡਾਨਾਂ ਨੂੰ ਲੈ ਕੇ ਵੀ ਮਾਮਲੇ ਜਿਹੜੇ ਨੇ ਅਕਸਰ ਹੀ ਆਉਂਦੇ ਹੋਏ ਦੇਖੇ ਜਾ ਸਕਦੇ ਸੀ। ਪਰ ਇਸ ਵੇਲੇ ਵੱਡਾ ਸਵਾਲ ਇਹ ਉੱਠਦਾ ਕਿ ਗਲਤੀ ਕਿਸ ਦੀ ਸੀ। ਦੇਖਿਆ ਜਾਂਦਾ ਕਿ ਫਲਾਈਟ ਦੇ ਵਿੱਚ ਖਾਣਾ ਬਣਾਉਣ ਦੇ ਲਈ ਟੂਲਸ ਜਿਹੜੇ ਨੇ ਉਹਨਾਂ ਦਾ ਇਸਤੇਮਾਲ ਕੀਤਾ ਜਾਂਦਾ, ਮਸ਼ੀਨ ਲੱਗੀ ਹੁੰਦੀ ਹੈ ਸਬਜ਼ੀਆਂ ਕੱਟਣ ਦੇ ਲਈ, ਤੇ ਹੋ ਸਕਦਾ ਕਿ ਉਸੇ ਵਕਤ ਇਹ ਬਲੇਡ ਜਿਹੜਾ ਟੁੱਟ ਕੇ ਵਿੱਚ ਆ ਗਿਆ ਹੋਵੇ। ਤਾਂ ਕੁੱਲ ਮਿਲਾ ਕੇ AIR ਇੰਡੀਆ ਅਕਸਰ ਹੀ ਚਰਚਾਵਾਂ ਦੇ ਵਿੱਚ ਦੇਖਿਆ ਜਾਂਦਾ, ਭਾਵੇਂ ਉਹ ਫਲਾਈਟਸ ਦੇ ਲੇਟ ਹੋਣ ਦੀ ਗੱਲ ਹੋਵੇ, ਖਾਣੇ ਦੇ ਵਿੱਚੋਂ ਕੁਝ ਨਿਕਲਣ ਦੀ ਗੱਲ ਹੋਵੇ, ਤਾਂ ਅਜਿਹੇ ਮਾਮਲੇ ਲਗਾਤਾਰ ਹੀ ਸਾਹਮਣੇ ਆਉਂਦੇ ਨੇ। ਤੇ ਹੁਣ ਇਹ ਮਾਮਲਾ ਸਾਹਮਣੇ ਆ ਰਿਹਾ AIR ਇੰਡੀਆ ਦੀ Flight ਜਿਸ ਨੇ ਬੈਂਗਲੌਰ ਤੋਂ ਸੈਨ ਫਰਾਂਸਿਸਕੋ ਜਾਣਾ ਸੀ, ਤਾਂ ਜਿਸ ਵੇਲੇ ਪੈਸੇਂਜਰ ਨੂੰ ਖਾਣਾ ਮਿਲਿਆ ਤਾਂ ਜਦੋਂ ਉਹਨੇ ਖਾਣਾ ਸ਼ੁਰੂ ਕੀਤਾ ਤਾਂ ਉਸ ਦਰਮਿਆਨ ਦੇਖਿਆ ਗਿਆ ਕਿ ਖਾਣੇ ਦੇ ਵਿੱਚੋਂ ਮੈਟਲ ਦਾ ਇੱਕ ਬਲੇਡ ਨਿਕਲਿਆ। ਤਾਂ ਮੌਕੇ ਦੀਆਂ ਇਹਨਾਂ ਤਸਵੀਰਾਂ ਦਾ ਤੁਸੀਂ ਵੀ ਰੁਖ ਕਰੋ। AIR ਇੰਡੀਆ ਨੂੰ ਲੈ ਕੇ ਇਸ ਵੇਲੇ ਦੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। AIR ਇੰਡੀਆ ਦੀ Flight ਦੇ ਖਾਣੇ ਵਿੱਚੋਂ ਬਲੇਡ ਨਿਕਲਿਆ। ਜਦੋਂ ਇੱਕ ਪੈਸੇਂਜਰ ਨੂੰ ਖਾਣਾ ਸਰਵ ਕੀਤਾ ਗਿਆ ਤਾਂ ਉਸ ਦੇ ਵਿੱਚੋਂ ਮੈਟਲ ਦਾ ਇਹ ਬਲੇਡ ਨਿਕਲਿਆ ਤੇ ਮੌਕੇ ਦੇ ਉੱਪਰ ਫਲਾਈਟ ਵਿੱਚ ਕਾਫੀ ਜ਼ਿਆਦਾ ਰੌਲਾ ਪੈ ਗਿਆ। ਸੋਸ਼ਲ ਮੀਡੀਆ ਤੇ ਇਸ ਦੀਆਂ ਤਸਵੀਰਾਂ ਅੱਗ ਵਾਂਗੂ ਵਾਇਰਲ ਹੁੰਦੀਆਂ ਹੋਈਆਂ ਦੇਖੀਆਂ ਜਾ ਸਕਦੀਆਂ ਸੀ। ਤੇ ਦੱਸ ਦਈਏ ਕਿ ਮਾਮਲਾ ਬੀਤੀ ਦਸ ਜੂਨ ਦਾ। AIR ਇੰਡੀਆ ਨੇ ਵੀ ਆਪਣੀ ਗਲਤੀ ਮੰਨੀ। ਇਸ ਦੇ ਨਾਲ ਹੀ ਪੈਸੇਂਜਰ ਨੂੰ ਬਿਜ਼ਨਸ ਕਲਾਸ ਦੀ ਟਿਕਟ ਜਿਹੜੀ ਹੈ ਆਫਰ ਕੀਤੀ ਗਈ। ਬੈਂਗਲੌਰ ਤੋਂ ਸੈਨ ਫਰਾਂਸਿਸਕੋ ਦੇ ਲਈ ਇਹ ਫਲਾਈਟ ਜਾਣੀ ਸੀ। ਜਿਸ ਵੇਲੇ ਇਹ ਪੂਰਾ ਮਾਮਲਾ ਜਿਹੜਾ ਹੈ ਫਲਾਈਟ ਦੇ ਅੰਦਰ ਹੁੰਦਾ ਹੋਇਆ ਦੇਖਿਆ ਗਿਆ, AIR ਇੰਡੀਆ ਦੇ ਅਧਿਕਾਰੀਆਂ ਨੇ ਪੈਸੇਂਜਰ ਦੇ ਨਾਲ ਗੱਲਬਾਤ ਕੀਤੀ, ਜਿਸ ਵੇਲੇ ਪੂਰਾ ਪੰਗਾ ਜਿਹੜਾ ਫਲਾਈਟ ਦੇ ਵਿੱਚ ਪਿਆ ਹੋਇਆ ਸੀ। ਹਾਲਾਂਕਿ ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਪਹਿਲਾਂ ਵੀ AIR ਇੰਡੀਆ ਨੂੰ ਲੈ ਕੇ ਕਾਫੀ ਜ਼ਿਆਦਾ ਮਾਮਲੇ ਜਿਹੜੇ ਨੇ ਸਾਹਮਣੇ ਆਏ ਨੇ। ਉਡਾਨਾਂ ਨੂੰ ਲੈ ਕੇ ਵੀ ਮਾਮਲੇ ਜਿਹੜੇ ਨੇ ਅਕਸਰ ਹੀ ਆਉਂਦੇ ਹੋਏ ਦੇਖੇ ਜਾ ਸਕਦੇ ਸੀ। ਪਰ ਇਸ ਵੇਲੇ ਵੱਡਾ ਸਵਾਲ ਇਹ ਉੱਠਦਾ ਕਿ ਗਲਤੀ ਕਿਸ ਦੀ ਸੀ। ਦੇਖਿਆ ਜਾਂਦਾ ਕਿ ਫਲਾਈਟ ਦੇ ਵਿੱਚ ਖਾਣਾ ਬਣਾਉਣ ਦੇ ਲਈ ਟੂਲਸ ਜਿਹੜੇ ਨੇ ਉਹਨਾਂ ਦਾ ਇਸਤੇਮਾਲ ਕੀਤਾ ਜਾਂਦਾ ਹੈ, ਮਸ਼ੀਨ ਲੱਗੀ ਹੁੰਦੀ ਹੈ ਸਬਜ਼ੀਆਂ ਕੱਟਣ ਦੇ ਲਈ, ਤੇ ਹੋ ਸਕਦਾ ਕਿ ਉਸੇ ਵਕਤ ਇਹ ਬਲੇਡ ਜਿਹੜਾ ਟੁੱਟ ਕੇ ਵਿੱਚ ਆ ਗਿਆ ਹੋਵੇ। ਤਾਂ ਕੁੱਲ ਮਿਲਾ ਕੇ AIR ਇੰਡੀਆ ਅਕਸਰ ਹੀ ਚਰਚਾਵਾਂ ਦੇ ਵਿੱਚ ਦੇਖਿਆ ਜਾਂਦਾ, ਭਾਵੇਂ ਉਹ ਫਲਾਈਟਸ ਦੇ ਲੇਟ ਹੋਣ ਦੀ ਗੱਲ ਹੋਵੇ, ਖਾਣੇ ਦੇ ਵਿੱਚੋਂ ਕੁਝ ਨਿਕਲਣ ਦੀ ਗੱਲ ਹੋਵੇ, ਤਾਂ ਅਜਿਹੇ ਮਾਮਲੇ ਲਗਾਤਾਰ ਹੀ ਸਾਹਮਣੇ ਆਉਂਦੇ ਨੇ। ਤੇ ਹੁਣ ਇਹ ਮਾਮਲਾ ਸਾਹਮਣੇ ਆ ਰਿਹਾ AIR ਇੰਡੀਆ ਦੀ Flight ਜਿਸ ਨੇ ਬੈਂਗਲੌਰ ਤੋਂ ਸੈਨ ਫਰਾਂਸਿਸਕੋ ਜਾਣਾ ਸੀ, ਤਾਂ ਜਿਸ ਵੇਲੇ ਪੈਸੇਂਜਰ ਨੂੰ ਖਾਣਾ ਮਿਲਿਆ ਤਾਂ ਜਦੋਂ ਉਹਨੇ ਖਾਣਾ ਸ਼ੁਰੂ ਕੀਤਾ ਤਾਂ ਉਸ ਦਰਮਿਆਨ ਦੇਖਿਆ ਗਿਆ ਕਿ ਖਾਣੇ ਦੇ ਵਿੱਚੋਂ ਮੈਟਲ ਦਾ ਇੱਕ ਬਲੇਡ ਨਿਕਲਿਆ। ਤਾਂ ਮੌਕੇ ਦੀਆਂ ਇਹਨਾਂ ਤਸਵੀਰਾਂ ਦਾ ਤੁਸੀਂ ਵੀ ਰੁਖ ਕਰੋ।